ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ। ਸ਼ਬਦ ਹੈ Inhi Ki Kirpa Ke Saje Ham Hain, ਨਹੀਂ ਮੋਸੋ ਗਰੀਬ ਕਰੋਰ ਪਰੇ। ਤੇ ਬਹੁਤ ਹੀ ਆਸਾਨ ਧੁਨ ਤੇ ਆਪਾਂ ਸਿੱਖਣ ਜਾ ਰਹੇ ਹਾਂ। ਛੋਟੇ ਬੱਚੇ ਅਤੇ ਵੀਰ ਸਾਰੇ ਇਸ ਨੂੰ ਹਰ ਰੇਂਜ ਤੇ ਗਾਇਨ ਕਰਨ ਵਾਲੇ ਬੱਚੇ ਤੇ ਵੀਰ ਇਸ ਨੂੰ ਗਾਇਨ ਕਰ ਸਕਦੇ ਹਨ। ਤੇ ਆਪਾਂ ਇਸ ਸ਼ਬਦ ਨੂੰ ਦੂਜੇ ਕਾਲੇ ਤੇ ਕਰਨ ਜਾ ਰਹੇ ਹਾਂ, ਕਿਉਂਕਿ ਸ਼ਬਦ ਦਾ ਚਲਨ ਤਾਰ ਸਪਤਕ ਵਿੱਚ ਬਿਲਕੁਲ ਨਹੀਂ ਹੈ। ਆਸਾਨੀ ਦੇ ਨਾਲ ਇਸ ਨੂੰ ਗਾਇਨ ਕੀਤਾ ਜਾ ਸਕਦਾ ਹੈ। ਇਸ ਸ਼ਬਦ ਵਿੱਚ ਆਪਾਂ ਸਾ ਮੰਨਾਂਗੇ ਦੂਜੇ ਕਾਲੇ ਨੂੰ, ਕਿਉਂਕਿ ਸ਼ਬਦ ਦਾ ਚਲਨ ਤਾਰ ਸਪਤਕ ਵਿੱਚ ਬਿਲਕੁਲ ਨਹੀਂ ਹੈ। ਤੇ ਜਦੋਂ ਦੂਜੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਮੰਦ ਸਪਤਕ ਵਿੱਚ ਕੋਮਲ ਨੀ ਅਤੇ ਕੋਮਲ ਧਾ ਤੱਕ ਸ਼ਬਦ ਦੀ ਧੁਨ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਮਾ, ਪਾ, ਕੋਮਲ ਧਾ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੋਣਾ ਹੈ। ਬਹੁਤ ਹੀ ਘੱਟ ਰੇਂਜ ਵਿੱਚ ਸ਼ਬਦ ਹੈ। ਤੇ ਦੇਖਦੇ ਹਾਂ ਪਹਿਲਾਂ ਇੱਕ ਸਥਾਈ ਤੇ ਫਿਰ ਸਥਾਈ ਨੂੰ ਸਿੱਖ ਕੇ ਆਪਾਂ ਸਿੱਖਾਂਗੇ ਅੰਤਰਾ। Inhi Ki Kirpa Ke Saje Ham Hain, Inhi Ki Kirpa Ke Saje Ham Hain, ਨਹੀਂ ਮੋਸੋ ਗਰੀਬ ਕਰੋਰ ਪਰੇ, ਨਹੀਂ ਮੋਸੋ ਗਰੀਬ ਕਰੋਰ ਪਰੇ। Inhi Ki Kirpa Ke Saje Ham Hain, Inhi Ki Kirpa Ke Saje Ham Hain। ਦੇਖਦੇ ਹਾਂ ਸੁਰ ਨੂੰ। Inhi Ki Kirpa Ke Saje Ham Hain, Inhi Ki Kirpa Ke Saje Ham Hain, ਨਹੀਂ ਮੋਸੋ ਗਰੀਬ ਕਰੋਰ ਪਰੇ, ਨਹੀਂ ਮੋਸੋ ਗਰੀਬ ਕਰੋਰ ਪਰੇ।
Inhi Ki Kirpa Ke Saje Ham Hain। ਤੇ ਅੰਤਰਾ ਦੇਖਦੇ ਹਾਂ। ਜੋਧ ਜੀਤੇ ਇਨਹੀ ਕੇ ਪ੍ਰਸਾਦ, ਜੋਧ ਜੀਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਫਿਰ ਇਸ ਤੋਂ ਬਾਅਦ ਸਥਾਈ ਆ ਜਾਂਦਾ ਹੈ ਤੇ ਦੇਖਦੇ ਹਾਂ। ਜੋਧ ਜੀਤੇ, ਜੋਧ ਜੀਤੇ ਇਨਹੀ ਕੇ ਪ੍ਰਸਾਦ, ਜੋਧ ਜੀਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਤੇ ਇਸ ਤੋਂ ਬਾਅਦ ਸਥਾਈ ਹੈ। Inhi Ki Kirpa Ke Saje Ham Hain। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਆਸਾਨ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।